ਇਸ ਵਿੱਚ ਕਿੰਨਾ ਸਮਾਂ ਲੱਗਦਾ ਹੈ? ਡਾਕਟਰ ਜੋਬਟਾਲ ਕਹਿੰਦੇ ਹਨ, ਲੋਕ ਇੱਕ ਹੋਰ ਸਵਾਲ ਪੁੱਛਦੇ ਹਨ, ਉਸ ਕਾਰ, ਵਿਅਕਤੀ, ਪੈਸੇ ਦੇ ਪ੍ਰਗਟ ਹੋਣ ਵਿੱਚ ਕਿੰਨਾ ਸਮਾਂ ਲੱਗੇਗਾ? ਮੇਰੇ ਕੋਲ ਕੋਈ ਨੇਮ ਪੁਸਤਿਕਾ ਨਹੀਂ ਜਿਸ 'ਚ ਲਿਖਿਆ ਹੋਵੇ ਕਿ ਇਸ ਵਿੱਚ 30 ਮਿੰਟ ਜਾਂ 3 ਦਿਨ ਜਾਂ 30 ਦਿਨ ਲੱਗਣਗੇ। ਇਹ ਤਾਂ ਤੁਹਾਡੇ ਤੇ ਬ੍ਰਹਿਮੰਡ ਦੇ ਨਾਲ ਮੇਲ ਹੋਣ ਜਾਂ ਜੁੜਨ ਦਾ ਮਾਮਲਾ ਹੈ। ਸਮਾਂ ਇੱਕ ਭਰਮ ਹੈ। ਆਇਨਸਟੀਨ ਨੇ ਸਾਨੂੰ ਇਹ ਗੱਲ ਦੱਸੀ ਹੈ। ਜੇਕਰ ਤੁਸੀਂ ਇਹ ਗੱਲ ਪਹਿਲੀ ਵਾਰੀ ਸੁਣੀ ਹੋਵੇ ਤਾਂ ਸ਼ਾਇਦ ਤੁਹਾਨੂੰ ਇਹ ਧਾਰਨਾ ਸਮਝਣਾ ਮੁਸ਼ਕਲ ਲੱਗੇ, ਕਿਉਂਕਿ ਤੁਸੀਂ ਹਰ ਚੀਜ਼ ਨੂੰ ਇੱਕ ਤੋਂ ਬਾਅਦ ਇੱਕ ਹੁੰਦੇ ਦੇਖਦੇ ਹੋ। ਭੌਤਿਕ ਸ਼ਾਸਤਰੀ ਅਤੇ ਆਇਨਸਟੀਨ ਸਾਨੂੰ ਦੱਸਦੇ ਹਨ ਕਿ ਹਰ ਚੀਜ਼ ਇੱਕੋ ਵੇਲੇ ਹੋ ਰਹੀ ਹੈ। ਜੇਕਰ ਤੁਸੀਂ ਸਮਝ ਸਕੋ ਕਿ ਸਮੇਂ ਦੀ ਹੋਂਦ ਹੀ ਨਹੀਂ ਹੈ ਅਤੇ ਇਸ ਧਾਰਨਾ ਨੂੰ ਸਵੀਕਾਰ ਕਰ ਸਕੋ, ਤਾਂ ਤੁਸੀਂ ਦੇਖੋਗੇ ਕਿ ਤੁਸੀਂ ਭਵਿੱਖ 'ਚ ਜੋ ਚਾਹੁੰਦੇ ਹੋ ਉਹ ਪਹਿਲਾਂ ਤੋਂ ਹੀ ਮੌਜੂਦ ਹੈ। ਜੇਕਰ ਹਰ ਚੀਜ਼ ਇੱਕੋ ਵੇਲੇ ਹੋ ਰਹੀ ਹੈ ਤਾਂ ਤੁਸੀਂ ਜਿਹੜੀ ਚੀਜ਼ ਚਾਹੁੰਦੇ ਹੋ ਉਸ ਦੇ ਨਾਲ ਤੁਹਾਡੀ ਸਮਾਨਾਂਤਰ ਪ੍ਰਤੀਰੂਪ ਪਹਿਲਾਂ ਤੋਂ ਹੀ ਮੌਜੂਦ ਹੈ। ਬ੍ਰਹਿਮੰਡ ਨੂੰ ਤੁਹਾਡੀ ਮਨਚਾਹੀ ਚੀਜ਼ ਪ੍ਰਗਟ ਕਰਨ 'ਚ ਥੋੜ੍ਹਾ ਜਿਹਾ ਵੀ ਸਮਾਂ ਨਹੀਂ ਲੱਗਦਾ। ਜਿਹੜੀ ਵੀ ਦੇਰੀ ਹੁੰਦੀ ਹੈ, ਤੁਹਾਡੇ ਵੱਲੋਂ ਹੁੰਦੀ ਹੈ। ਤੁਸੀਂ ਯਕੀਨ ਕਰਨ, ਜਾਣਨ ਤੇ ਮਹਿਸੂਸ ਕਰਨ ਦੀ ਉਸ ਜਗ੍ਹਾ ਤੱਕ ਦੇਰੀ ਨਾਲ ਪੁੱਜਦੇ ਹੋ ਜਿੱਥੇ ਤੁਹਾਨੂੰ ਇਹ ਅਹਿਸਾਸ ਹੁੰਦਾ ਹੈ ਕਿ ਉਹ ਚੀਜ਼ ਤੁਹਾਡੇ ਕੋਲ ਪਹਿਲਾਂ ਤੋਂ ਹੀ ਮੌਜੂਦ ਹੈ। ਤੁਸੀਂ ਆਪਣੀ ਮਨਚਾਹੀ ਚੀਜ਼ ਦੀ ਫ੍ਰੀਕੁਐਂਸੀ ਤੱਕ ਪੁੱਜਣ 'ਚ ਸਮਾਂ ਲਾ ਦਿੰਦੇ ਹੋ। ਜਦੋਂ ਤੁਸੀਂ ਉਸ ਫ੍ਰੀਕੁਐਂਸੀ 'ਤੇ ਪੁੱਜ ਜਾਂਦੇ ਹੋ ਤਾਂ ਤੁਹਾਡੀ ਮਨਚਾਹੀ ਚੀਜ਼ ਪ੍ਰਗਟ ਹੋ ਜਾਂਦੀ ਹੈ। ਕਹਿਣ ਦਾ ਮਤਲਬ ਇਹ ਹੈ ਕਿ ਇਸ ਵਿਧੀ ਵਿੱਚ ਕੋਈ ਵੀ ਇੱਕ ਨਿਸ਼ਚਿਤ ਸਮਾਂ ਨਹੀਂ। ਤੁਹਾਡੀ ਲਗਨ, ਤੁਹਾਡੀ ਮਿਹਨਤ, ਤੁਹਾਡਾ ਯਕੀਨ, ਭਰੋਸਾ ਕਿਸੇ ਵੀ ਕੰਮ ਨੂੰ ਕਰਨ ਦੀ ਮਿਤੀ ਦੱਸ ਦਿੰਦਾ। ਜੇ ਤੁਸੀਂ ਯਕੀਨ ਕਰ ਲਓਗੇ, ਜੇ ਤੁਸੀਂ ਭਰੋਸਾ ਕਰ ਲਓਗੇ, ਤਾਂ ਤੁਸੀਂ ਸ਼ਾਇਦ ਜੋ ਕੁਝ ਵੀ ਸੋਚਿਆ ਉਹ ਜਲਦੀ ਪਾ ਸਕੋਗੇ। ਬੌਬ ਡੋਜ਼ਲ ਕਹਿੰਦੇ ਆ, ਆਕਾਰ ਬ੍ਰਹਿਮੰਡ ਲਈ ਕੁਝ ਨਹੀਂ ਹੈ। ਵਿਗਿਆਨਿਕ ਪੱਧਰ 'ਤੇ ਕਿਸੇ ਵੱਡੀ ਚੀਜ਼ ਨੂੰ ਆਕਰਸ਼ਿਤ ਕਰਨਾ ਬੜੀ ਛੋਟੀ ਚੀਜ਼ ਦੇ ਮੁਕਾਬਲੇ ਜ਼ਿਆਦਾ ਮੁਸ਼ਕਲ ਨਹੀਂ ਹੁੰਦਾ। ਬ੍ਰਹਿਮੰਡ ਹਰ ਚੀਜ਼ ਬਿਨਾਂ ਕੋਸ਼ਿਸ਼ ਦੇ ਕਰਦਾ। ਘਾਹ ਪੁੰਗਰਨ ਵੇਲੇ ਤਣਾਅ ਵਿੱਚ ਨਹੀਂ ਆਉਂਦੀ। ਇਹ ਬਿਨਾਂ ਯਤਨ ਦੇ ਹੁੰਦਾ ਹੈ। ਇਹੀ ਤਾਂ ਮਹਾਨ ਯੋਜਨਾ ਹੈ। ਸਾਰਾ ਕੁਝ ਇਸ 'ਤੇ ਨਿਰਭਰ ਕਰਦਾ ਹੈ ਕਿ ਤੁਹਾਡੇ ਦਿਮਾਗ 'ਚ ਕੀ ਚੱਲ ਰਿਹਾ। ਸਾਰਾ ਕੁਝ ਇਸ 'ਤੇ ਨਿਰਭਰ ਕਰਦਾ ਹੈ ਕਿ ਅਸੀਂ ਆਪਣੇ ਦਿਮਾਗ 'ਚ ਕੀ ਰੱਖਦੇ ਹਾਂ। ਅਸੀਂ ਆਮ ਕਰਕੇ ਇਹ ਕਹਿੰਦੇ ਹਾਂ, ਇਹ ਵੱਡੀ ਚੀਜ਼ ਹੈ, ਇਸ ਵਿੱਚ ਥੋੜ੍ਹਾ ਸਮਾਂ ਲੱਗੇਗਾ ਅਤੇ ਇਹ ਛੋਟੀ ਚੀਜ਼ ਹੈ, ਇਸ ਲਈ 1 ਘੰਟੇ ਦਾ ਸਮਾਂ ਕਾਫੀ ਹੈ। ਇਹ ਸਾਡੇ ਨਿਯਮ ਹਨ ਜਿਨ੍ਹਾਂ ਨੂੰ ਅਸੀਂ ਪਰਿਭਾਸ਼ਿਤ ਕਰਦੇ ਹਾਂ। ਬ੍ਰਹਿਮੰਡ 'ਚ ਦੇਰੀ ਦਾ ਕੋਈ ਨਿਯਮ ਨਹੀਂ। ਆਪਣੀ ਮਨਚਾਹੀ ਚੀਜ਼ ਇਸੇ ਵੇਲੇ ਪਾਉਣ ਦੀਆਂ ਭਾਵਨਾਵਾਂ ਲੈ ਆਓ। ਬ੍ਰਹਿਮੰਡ ਫੌਰਨ ਪ੍ਰਤੀਕਿਰਿਆ ਕਰੇਗਾ, ਭਾਵੇਂ ਉਹ ਚੀਜ਼ ਜਿਹੜੀ ਵੀ ਹੋਵੇ।
ਬ੍ਰਹਿਮੰਡ ਲਈ ਸਮਾਂ ਜਾਂ ਆਕਾਰ ਦਾ ਕੋਈ ਮਹੱਤਵ ਨਹੀਂ ਹੁੰਦਾ। $1 ਨੂੰ ਪ੍ਰਗਟ ਕਰਨਾ ਵੀ ਇਸ ਲਈ ਓਨਾ ਹੀ ਸੌਖਾ ਹੈ ਜਿੰਨਾ ਕਿ 10 ਲੱਖ ਡਾਲਰ ਨੂੰ। ਪ੍ਰਕਿਰਿਆ ਉਹੀ ਹੈ। ਇੱਕ ਚੀਜ਼ ਬਹੁਤ ਛੇਤੀ ਆਉਂਦੀ ਹੈ ਅਤੇ ਦੂਜੀ ਨੂੰ ਆਉਣ ਵਿੱਚ ਜ਼ਿਆਦਾ ਦੇਰ ਲੱਗਦੀ ਹੈ। ਇਸ ਦਾ ਇਕੱਲਾ ਕਾਰਨ ਤੁਹਾਡੀ ਇਹ ਸੋਚ ਸੀ ਕਿ 10 ਲੱਖ ਡਾਲਰ ਬਹੁਤ ਵੱਡੀ ਰਕਮ ਹੁੰਦੀ ਹੈ ਤੇ $1 ਬੜੀ ਛੋਟੀ। ਬੌਬ ਡੋਜ਼ਲ ਇਹ ਵੀ ਕਹਿੰਦੇ ਹੈ, ਕੁਝ ਲੋਕਾਂ ਨੂੰ ਛੋਟੀਆਂ ਚੀਜ਼ਾਂ 'ਚ ਜ਼ਿਆਦਾ ਸੌਖ ਹੁੰਦੀ ਹੈ। ਇਸ ਲਈ ਅਸੀਂ ਕਈ ਵਾਰੀ ਕਹਿੰਦੇ ਹਾਂ, ਛੋਟੀਆਂ ਚੀਜ਼ਾਂ ਨਾਲ ਸ਼ੁਰੂ ਕਰੋ, ਜਿਵੇਂ ਇੱਕ ਕੱਪ ਕੌਫੀ ਨਾਲ। ਅੱਜ ਇੱਕ ਕੱਪ ਕੌਫੀ ਆਕਰਸ਼ਿਤ ਕਰਨ ਦੀ ਭਾਵਨਾ ਰੱਖੋ ਤੇ ਤੁਸੀਂ ਯਕੀਨ ਮੰਨੋਗੇ, ਇਹ ਤੁਹਾਡੀ ਵਿਧੀ ਤੁਹਾਨੂੰ ਵੱਡੀਆਂ ਚੀਜ਼ਾਂ ਵਿੱਚ ਵੀ ਸਫਲਤਾ ਦੇਊਗੀ। ਬੌਬ ਪ੍ਰੋਕਟਰ ਕੀ ਕਹਿੰਦੇ ਆ? ਕਿਸੇ ਪੁਰਾਣੇ ਦੋਸਤ ਨਾਲ ਗੱਲ ਕਰਨ ਦੀ ਤਸਵੀਰ ਆਪਣੇ ਦਿਮਾਗ 'ਚ ਰੱਖੋ ਜਿਸ ਨੂੰ ਤੁਸੀਂ ਲੰਮੇ ਸਮੇਂ ਤੋਂ ਨਾ ਦੇਖਿਆ ਹੋਵੇ। ਕਿਸੇ ਨਾ ਕਿਸੇ ਤਰ੍ਹਾਂ ਕੋਈ ਤੁਹਾਡੇ ਨਾਲ ਉਸ ਬਾਰੇ ਗੱਲ ਕਰਨ ਦੀ ਯੋਜਨਾ ਬਣ ਜੂ। ਉਹ ਦੋਸਤ ਤੁਹਾਨੂੰ ਫੋਨ ਕਰੇਗਾ ਜਾਂ ਤੁਹਾਨੂੰ ਉਸਦੀ ਚਿੱਠੀ ਜਾਂ ਸੁਨੇਹਾ ਮਿਲੇਗਾ ਜਾਂ ਕੋਈ ਨਾ ਕੋਈ ਐਸਾ ਕਾਰਨ ਬਣੇਗਾ, ਤੁਹਾਡੀ ਗੱਲ ਜ਼ਰੂਰ ਹੋਊ। ਕਿਸੇ ਛੋਟੀ ਚੀਜ਼ ਨਾਲ ਸ਼ੁਰੂ ਕਰਨਾ ਆਪਣੀਆਂ ਅੱਖਾਂ ਤੋਂ ਆਕਰਸ਼ਣ ਦੇ ਨਿਯਮ ਦੀ ਸਟੀਕਤਾ ਦੇਖਣ ਦਾ ਸੌਖਾ ਤਰੀਕਾ ਹੈ। ਮੈਂ ਤੁਹਾਨੂੰ ਇੱਕ ਗੱਭਰੂ ਦੀ ਕਹਾਣੀ ਦੱਸਦਾ ਹਾਂ ਜਿਸ ਨੇ ਠੀਕ ਇਹੀ ਕੀਤਾ ਸੀ। ਉਸਨੇ the secret film ਦੇਖੀ ਤੇ ਕਿਸੇ ਛੋਟੀ ਚੀਜ਼ ਨਾਲ ਸ਼ੁਰੂ ਕਰਨ ਦਾ ਫੈਸਲਾ ਲਿਆ। ਉਸਨੇ ਆਪਣੇ ਦਿਮਾਗ 'ਚ ਇੱਕ ਖੰਭ ਦੀ ਤਸਵੀਰ ਬਣਾਈ ਤੇ ਇਹ ਸੁਨਿਸ਼ਚਿਤ ਕੀਤਾ ਕਿ ਉਹ ਖੰਭ ਅਨੂਠਾ ਹੋਵੇ। ਉਸਨੇ ਉਸ ਖੰਭ 'ਤੇ ਕੁਝ ਖਾਸ ਨਿਸ਼ਾਨੀਆਂ ਦੀ ਕਲਪਨਾ ਵੀ ਕੀਤੀ ਤਾਂ ਜੋ ਉਸ ਖੰਭ ਦੇ ਦਿਸਦਿਆਂ ਹੀ ਉਹ ਬਗੈਰ ਕਿਸੇ ਸ਼ੱਕ ਦੇ ਜਾਣ ਜਾਵੇ ਕਿ ਉਹ ਆਕਰਸ਼ਣ ਦੇ ਨਿਯਮ ਕਾਰਨ ਹੀ ਉਸ ਤੱਕ ਪੁੱਜਿਆ ਹੈ। 2 ਦਿਨਾਂ ਬਾਅਦ ਉਹ ਨਿਊਯਾਰਕ ਸਿਟੀ 'ਚ ਇੱਕ ਉੱਚੀ ਇਮਾਰਤ ਅੰਦਰ ਪੈਦਲ ਜਾ ਰਿਹਾ ਸੀ। ਉਸਨੇ ਕਿਹਾ ਕਿ ਅੰਦਰ ਵੜਨ ਸਮੇਂ ਉਸਨੇ ਐਵੇਂ ਹੀ ਥੱਲੇ ਦੇਖਿਆ, ਉੱਥੇ ਉਸਦੇ ਪੈਰਾਂ ਕੋਲ ਉਹ ਖੰਭ ਪਿਆ ਸੀ। ਨਿਊਯਾਰਕ ਸਿਟੀ 'ਚ ਉੱਚੀ ਇਮਾਰਤ ਦੇ ਗੇਟ 'ਤੇ ਖੰਭ, ਉਹ ਵੀ ਕੋਈ ਐਦਾਂ ਉੱਦਾਂ ਦਾ ਖੰਭ ਨਹੀਂ, ਬਲਕਿ ਠੀਕ ਉਹੀ ਖੰਭ ਜਿਸ ਦੀ ਉਸਨੇ ਕਲਪਨਾ ਕੀਤੀ ਸੀ। ਇਹ ਉਸਦੀ ਕਲਪਨਾ ਦੀ ਤਸਵੀਰ ਦੇ ਮੁਤਾਬਿਕ ਠੀਕ ਸੀ ਅਤੇ ਇਸ 'ਤੇ ਉਹ ਸਾਰੇ ਨਿਸ਼ਾਨ ਮੌਜੂਦ ਸਨ। ਉਸ ਵੇਲੇ ਉਹ ਬਿਨਾਂ ਕਿਸੇ ਸ਼ੱਕ ਦੇ ਜਾਣ ਗਿਆ ਕਿ ਆਕਰਸ਼ਣ ਦਾ ਨਿਯਮ ਸੱਚਮੁੱਚ ਸਟੀਕਤਾ ਨਾਲ ਕੰਮ ਕਰਦਾ ਹੈ। ਉਸ ਨੂੰ ਆਪਣੀ ਹੈਰਾਨਕੁਨ ਸਮਰੱਥਾ ਤੇ ਸ਼ਕਤੀ ਦਾ ਅਹਿਸਾਸ ਹੋ ਗਿਆ ਕਿ ਉਹ ਆਪਣੇ ਮਸਤਿਸ਼ਕ ਦੀ ਸ਼ਕਤੀ ਨਾਲ ਕਿਸੇ ਵੀ ਚੀਜ਼ ਨੂੰ ਆਪਣੇ ਵੱਲ ਆਕਰਸ਼ਿਤ ਕਰ ਸਕਦਾ ਹੈ। ਪੂਰੇ ਵਿਸ਼ਵਾਸ ਨਾਲ ਹੁਣ ਉਹ ਜ਼ਿਆਦਾ ਵੱਡੀਆਂ ਚੀਜ਼ਾਂ ਨੂੰ ਪਾਉਣ ਵੱਲ ਧਿਆਨ ਦਿੰਦਾ ਹੈ। ਡੇਵਿਡ ਕੀ ਕਹਿੰਦੇ ਹੈ? ਲੋਕ ਇਸ ਗੱਲ 'ਤੇ ਹੈਰਾਨ ਹੁੰਦੇ ਹਨ ਕਿ ਮੈਨੂੰ ਪਾਰਕਿੰਗ ਦੀ ਥਾਂ ਕਿਉਂ ਮਿਲ ਜਾਂਦੀ ਹੈ। ਰਹੱਸ ਸਮਝਣ ਦੇ ਬਾਅਦ ਤੋਂ ਮੇਰੇ ਨਾਲ ਇਸ ਤਰ੍ਹਾਂ ਲਗਾਤਾਰ ਹੋ ਰਿਹਾ ਹੈ। ਮੈਂ ਪਾਰਕਿੰਗ ਦੀ ਆਪਣੀ ਮਨਚਾਹੀ ਥਾਂ ਦੀ ਕਲਪਨਾ ਕਰਦਾ ਹਾਂ। 95% ਮੌਕਿਆਂ 'ਤੇ ਉਹ ਥਾਂ ਮੈਨੂੰ ਖਾਲੀ ਮਿਲਦੀ ਹੈ ਤੇ ਮੈਂ ਸਿੱਧੇ ਆਪਣੀ ਕਾਰ ਅੰਦਰ ਲਾ ਕੇ ਚਲਾ ਜਾਂਦਾ ਹਾਂ। 5% ਮੌਕਿਆਂ 'ਤੇ ਮੈਨੂੰ 1-2 ਮਿੰਟ ਇੰਤਜ਼ਾਰ ਕਰਨਾ ਹੁੰਦਾ ਹੈ ਤੇ ਫਿਰ ਉੱਥੋਂ ਦੀ ਕਾਰ ਬਾਹਰ ਨਿਕਲ ਜਾਂਦੀ ਹੈ ਤੇ ਮੈਂ ਆਪਣੀ ਕਾਰ ਖੜ੍ਹੀ ਕਰ ਦਿੰਦਾ ਹਾਂ। ਇਸ ਤਰ੍ਹਾਂ ਹਰ ਵਾਰ ਹੁੰਦਾ ਹੈ।
ਹੁਣ ਤੁਸੀਂ ਸਮਝ ਸਕਦੇ ਹੋ ਕਿ ਮੈਨੂੰ ਪਾਰਕਿੰਗ ਦੀ ਥਾਂ ਹਮੇਸ਼ਾ ਮਿਲ ਜਾਂਦੀ ਹੈ। ਕਹਿਣ ਵਾਲੇ ਵਿਅਕਤੀ ਨੂੰ ਹਰ ਵਾਰ ਪਾਰਕਿੰਗ ਦੀ ਥਾਂ ਕਿਉਂ ਮਿਲ ਜਾਂਦੀ ਹੈ? ਜਾਂ ਮੈਂ ਸੱਚਮੁੱਚ ਹੀ ਖੁਸ਼ਕਿਸਮਤ ਹਾਂ? ਮੈਂ ਹਰ ਵੇਲੇ ਜਿੱਤਦਾ ਹਾਂ। ਕਹਿਣ ਵਾਲਾ ਵਿਅਕਤੀ ਇੱਕ ਤੋਂ ਬਾਅਦ ਇੱਕ ਜਿੱਤ ਹਾਸਲ ਕਰਦਾ ਚਲਾ ਜਾਂਦਾ ਹੈ। ਹਮੇਸ਼ਾ ਇਹ ਲੋਕ ਇਸ ਦੀ ਆਸ ਕਰਦੇ ਹਨ। ਮਹਾਨ ਚੀਜ਼ਾਂ ਦੀ ਆਸ ਕਰੋ। ਇੰਝ ਕਰਨ ਨਾਲ ਤੁਸੀਂ ਆਪਣੇ ਜੀਵਨ ਦਾ ਸਿਰਜਣਾ ਆਪ ਕਰੋਗੇ। ਮਤਲਬ ਇਹੀ ਹੈ, ਵਾਰ-ਵਾਰ ਇਹ ਕਿਤਾਬ ਇਹੀ ਜ਼ੋਰ ਦੇ ਰਹੀ ਹੈ, ਸੋਚ ਸਾਡੀ ਲਗਾਤਾਰ ਚੱਲਦੀ ਹੈ, ਤਾਂ ਬਹੁਤ ਪੋਜ਼ੀਟਿਵ ਸੋਚੋ, ਚੰਗਾ ਸੋਚੋ।